ਹਾਂਜੀ ਵੀਰੇ, ਕੀ ਚੀਜ਼ ਚਾਹੀਦੀ ਹੈ?
ਸਤਿ ਸ਼੍ਰੀ ਅਕਾਲ। ਬਾਬਾ ਵੀਰਾ ਨਹੀਂ ਹੈਗਾ?
ਹੈਗੇ ਨੇ ਬਾਬਾ ਵੀਰਾ ਉੱਪਰ, ਤੁਸੀਂ ਦੱਸੋ ਕੀ ਚਾਹੀਦਾ ਤੁਹਾਨੂੰ?
ਚਾਹੀਦਾ ਤਾਂ ਕੁਛ ਨਹੀਂ, ਬਾਬਾ ਵੀਰੇ ਨੂੰ ਮਿਲਣਾ ਸੀ, ਕੰਮ ਸੀ ਥੋੜ੍ਹਾ ਜਿਹਾ, ਬੁਲਾ ਦੋਗੇ?
ਹਾਂਜੀ। ਅ, ਵੀਰੇ,
ਹਾਂ ਸਿਮਰਨ,
ਤੁਹਾਨੂੰ ਕੋਈ ਮਿਲਣ ਆਇਆ ਹੈ।
ਆ ਰਿਹਾ ਵਾਂ।
ਪਾਣੀ ਪੀਓਗੇ ਵੀਰੇ ਤੁਸੀਂ?
ਨਹੀਂ ਭੈਣੇ, ਬਸ।
ਸੁਰਿੰਦਰ ਤੂੰ?
ਸਤਿ ਸ਼੍ਰੀ ਅਕਾਲ ਬਾਬਾ ਵੀਰੇ।
ਸਤਿ ਸ਼੍ਰੀ ਅਕਾਲ। ਉਹ ਤੂੰ ਅੱਜ ਕਿੱਦਾਂ ਰਸਤਾ ਭੁੱਲ ਗਿਆ?
ਹਾਂ ਵੀਰੇ, ਮੈਂ ਸਪੈਸ਼ਲ ਤੁਹਾਡੇ ਕੋਲੇ ਆਇਆ ਜੀ।
ਸਪੈਸ਼ਲ ਮੇਰੇ ਕੋਲ?
ਜੀ ਵੀਰੇ।
ਕਿੱਥੇ ਸੀਗਾ, ਗਾਇਬ ਹੀ ਹੋ ਗਿਆ ਤੂੰ? ਮੈਨੂੰ ਲੱਗਦਾ ਚਾਰ ਪੰਜ ਸਾਲ ਬਾਅਦ ਹੀ ਆਇਆ ਤੂੰ।
ਹਾਂਜੀ ਵੀਰੇ, ਅੱਜ ਪੂਰੇ ਪੰਜ ਸਾਲ ਹੋ ਗਏ ਜੀ। ਹਾਂ, ਬਸ ਥੋੜ੍ਹਾ ਜਿਹਾ ਦਿਮਾਗ 'ਚ ਚੀਜ਼ ਚੱਲ ਰਹੀ ਸੀ, ਉੱਤੇ ਹੀ ਲੱਗਿਆ ਹੋਇਆ ਸੀ।
ਤੇ ਦਿਮਾਗ 'ਚ ਚੀਜ਼ ਚੱਲ ਰਹੀ ਸੀ? ਸਮਝਿਆ ਨਹੀਂ ਮੈਂ।
ਹਾਂਜੀ, ਤੁਹਾਨੂੰ ਯਾਦ ਹੀ ਹੋਣਾ ਲਾਸਟ ਵਾਰੀ ਮੈਂ ਇੱਥੇ ਜਦੋਂ ਗਿਆ ਸੀ ਪੰਜ ਸਾਲ ਪਹਿਲਾਂ, ਤੁਸੀਂ ਜਿਹੜੀ ਗੱਲ ਕਹੀ ਸੀ ਨਾ, ਦਿਲ 'ਤੇ ਵੱਜੀ ਸੀ ਵੀਰੇ। ਅਤੇ ਮੈਂ ਉਦੋਂ ਹੀ ਠਾਣ ਲਿਆ ਸੀਗਾ ਕਿ ਜੇ ਮੈਂ ਇਸ ਦੁਕਾਨ 'ਤੇ ਦੁਬਾਰਾ ਆਊਂਗਾ ਤਾਂ ਕੁਛ ਬਣ ਕੇ ਆਊਂਗਾ। ਅਤੇ ਗੁਰੂ ਮਹਾਰਾਜ ਨੇ ਅੱਜ ਮਿਹਰ ਕੀਤੀ ਹੈ, ਅੱਜ ਮੈਂ ਨਾ ਕੱਪੜੇ ਦੀ ਦੁਕਾਨ ਖੋਲ੍ਹੀ ਆ ਅਤੇ ਪਹਿਲਾ ਡੱਬਾ ਮੈਂ ਤੁਹਾਨੂੰ ਦੇਣਾ ਹੈ।
ਕੱਪੜੇ ਦੀ ਦੁਕਾਨ?
ਹਾਂਜੀ ਵੀਰੇ, ਆਪਣੀ ਦੁਕਾਨ ਕੀਤੀ ਹੈ, ਬੜੀ ਮਿਹਨਤ ਲੱਗੀ ਹੈ ਵੀਰੇ। ਪੰਜ ਸਾਲਾਂ ਤੋਂ ਦਿਨ ਰਾਤ ਮਿਹਨਤ ਕਰਕੇ, ਪੈਸੇ ਜੋੜ ਜੋੜ ਕੇ ਹੁਣ ਇੰਨੇ ਕਾਬਿਲ ਹੋਇਆ ਕਿ ਮੈਂ ਦੁਕਾਨ ਖੋਲ੍ਹੀ ਹੈ। ਮੈਂ ਤੈਨੂੰ ਦੱਸਿਆ, ਮੈਂ ਸਭ ਤੋਂ ਪਹਿਲਾ ਡੱਬਾ ਤੁਹਾਨੂੰ ਦੇਣ ਆਇਆ, ਕਿਉਂਕਿ ਮੈਨੂੰ ਯਕੀਨ ਹੈ ਉਸ ਚੀਜ਼ 'ਤੇ ਕਿ ਜੇ ਤੁਸੀਂ ਉਸ ਦਿਨ ਉਹ ਗੱਲ ਨਾ ਕਹਿੰਦੇ ਤਾਂ ਸ਼ਾਇਦ ਮੇਰੇ ਅੰਦਰ ਉਹ ਚੀਜ਼ ਨਾ ਬਣਦੀ, ਨਾ ਮੇਰੇ ਦਿਲ 'ਤੇ ਲੱਗਦੀ ਕਿ ਮੈਂ ਦਿਨ ਰਾਤ ਮਿਹਨਤ ਕਰਦਾ ਅਤੇ ਇੱਥੇ ਤੱਕ ਪਹੁੰਚਦਾ। ਮੈਂ ਹਰ ਪਲ ਤੁਹਾਡਾ ਸ਼ੁਕਰੀਆ ਅਦਾ ਕਰਦਾ ਸੀਗਾ, ਕਿਉਂਕਿ ਹਰ ਕਾਮਯਾਬੀ ਦੇ ਪਿੱਛੇ ਨਾ ਵੀਰੇ ਇੱਕ ਗੁੱਝਾ ਰਾਜ ਹੁੰਦਾ, ਜਾਂ ਤਾਂ ਕਿਸੇ ਦੇ ਸੱਟ ਵੱਜੀ ਹੁੰਦੀ ਹੈ, ਹੈ ਨਾ, ਅਤੇ ਜਾਂ ਕਿਸੇ ਨਾਲ ਧੋਖਾ ਹੋਇਆ ਹੁੰਦਾ। ਬਸ ਤੁਸੀਂ ਜੋ ਮਰਜ਼ੀ ਸਮਝ ਲਓ, ਮੈਨੂੰ ਇਹ ਲੱਗਦਾ ਕਿ ਪੰਜ ਸਾਲ ਪਹਿਲਾਂ ਜਦੋਂ ਮੈਂ ਉੱਥੋਂ ਗਿਆ ਸੀ ਨਾ, ਉਹ ਮੇਰੀ ਜ਼ਿੰਦਗੀ ਦਾ ਇੱਕ ਟਰਨਿੰਗ ਪੁਆਇੰਟ ਸੀਗਾ। ਉਹ ਇਹੋ ਜਿਹਾ ਮੋੜ ਸੀਗਾ ਜਿੱਥੋਂ ਮੈਂ ਕਦੇ ਮੁੜ ਕੇ ਨਹੀਂ ਵੇਖਿਆ। ਮੈਨੂੰ ਹਰ ਪਲ ਇਹੀ ਲੱਗਦਾ ਸੀਗਾ ਕਿ ਬਾਵੇ ਵੀਰੇ ਨੇ ਮੇਰੇ 'ਤੇ ਬਹੁਤ ਵੱਡਾ ਅਹਿਸਾਨ ਕਰਤਾ, ਜੋ ਮੈਨੂੰ ਮੇਰੀ ਅਸਲ ਸੱਚਾਈ ਦੱਸੀ, ਮੇਰੀ ਔਕਾਤ ਦੱਸੀ, ਅਤੇ ਮੈਂ ਉਦੋਂ ਹੀ ਆਪਣੇ ਦਿਮਾਗ 'ਚ ਬਿਠਾ ਲਿਆ ਸੀ ਕਿ ਹੁਣ ਮੈਂ ਕੁਛ ਬਣ ਕੇ ਜਾਊਂਗਾ ਬਾਵੇ ਵੀਰੇ ਕੋਲੇ। ਅਤੇ ਇੱਕ ਗੱਲ ਹੋਰ ਵੀਰੇ, ਮੈਂ ਤੁਹਾਨੂੰ ਕੋਈ ਚੀਜ਼ ਸੁਣਾਉਣ ਜਾਂ ਤੁਹਾਨੂੰ ਕੋਈ ਗਿਲਾ ਸ਼ਿਕਵਾ ਕਰਨ ਨਹੀਂ ਆਇਆ। ਮੈਂ ਸੱਚੀਓ ਬਹੁਤ ਖੁਸ਼ ਹਾਂ ਕਿ ਤੁਸੀਂ ਮੈਨੂੰ ਉਹ ਰਸਤਾ ਦਿਖਾਇਆ। ਜੇ ਮੈਂ ਉਹ ਰਸਤਾ ਉਸ ਦਿਨ ਨਾ ਚੁਣਿਆ ਹੁੰਦਾ ਤਾਂ ਸ਼ਾਇਦ ਮੈਂ ਭਟਕ ਜਾਂਦਾ ਅਤੇ ਇੱਦਾਂ ਹੀ ਕਿਤੇ ਰੁਲਦਾ ਫਿਰਦਾ। ਪਰ ਮੈਂ ਜੇ ਅੱਜ ਕਾਮਯਾਬ ਹੋਇਆ ਤਾਂ ਤੁਹਾਡੀਆਂ ਉਹ ਗੱਲਾਂ ਕਰਕੇ ਹੋਇਆ। ਅਤੇ ਤੁਸੀਂ ਪਲੀਜ਼ ਆਹ ਮਠਿਆਈ ਆਪਣੇ ਕੋਲੇ ਰੱਖੋ ਅਤੇ ਮੇਰੀ ਦੁਕਾਨ 'ਤੇ ਜ਼ਰੂਰ ਆਇਓ ਵੀਰੇ।
ਹਾਂ ਹਾਂ, ਜ਼ਰੂਰ ਆਵਾਂਗੇ।
ਮੈਂ ਬਹੁਤ ਖੁਸ਼ ਹੋਊਂਗਾ ਜੇ ਤੁਸੀਂ ਆਪਣੇ ਚਰਨ ਮੇਰੀ ਦੁਕਾਨ 'ਤੇ ਪਾਓਗੇ।
ਕੋਈ ਨਹੀਂ, ਅਸੀਂ ਆਵਾਂਗੇ।
ਇਹਦੇ ਵਿੱਚ ਐਡਰੈਸ ਵੀ ਲਿਖਿਆ ਵੀਰੇ ਕਾਰਡ 'ਤੇ। ਮੈਂ ਵੇਟ ਕਰੂੰਗਾ ਤੁਹਾਡੀ।
ਕੋਈ ਹੋਰ ਚਾਹ ਕੌਫੀ ਪਿਲਾਈਏ ਕੁਛ?
ਧੰਨਵਾਦ ਵੀਰੇ। ਨਹੀਂ ਵੀਰੇ, thank you. ਤੁਸੀਂ ਜ਼ਰੂਰ ਆਇਓ, ਆਪਾਂ ਉੱਥੇ ਪੀਵਾਂਗੇ।
ਠੀਕ ਹੈ ਜੀ।
ਓਕੇ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਭੈਣੇ।
ਵੀਰੇ, ਆਹ ਮੁੰਡਾ ਕੌਣ ਸੀਗਾ? ਵੀਰੇ, ਕੀ ਹੋ ਗਿਆ?
ਹਾਂ ਸਿਮਰਨ। ਨਹੀਂ, ਕੁਛ ਯਾਦ ਆ ਗਿਆ ਸੀ ਮੈਨੂੰ।
ਮੈਂ ਵੀ ਤੁਹਾਨੂੰ ਇਹੀ ਪੁੱਛਣਾ ਸੀ ਕਿ ਪੰਜ ਸਾਲ ਪਹਿਲਾਂ ਇੱਦਾਂ ਦਾ ਕੀ ਹੋਇਆ ਸੀ ਕਿ ਆ ਤੁਹਾਡੇ ਇੰਨੇ ਗੁਣ ਗਾ ਰਹੇ ਸੀਗੇ? ਮੈਨੂੰ ਵੀ ਦੱਸੋ ਕੀ ਹੋਇਆ ਸੀ।
ਮੈਂ ਤਾਂ ਨਾ ਸਾਰਾ ਕੁਝ ਭੁੱਲ ਗਿਆ ਸੀ, ਮੈਨੂੰ ਤਾਂ ਯਾਦ ਵੀ ਨਹੀਂ ਸੀ। ਇਹ ਤਾਂ ਜਦੋਂ ਮੈਂ ਹੁਣ ਇਹਨੂੰ ਦੇਖਿਆ ਤਾਂ ਮੈਨੂੰ ਯਾਦ ਆਇਆ।
ਵੀਰੇ, ਹੋਇਆ ਕੀ ਸੀ ਪਰ?
ਜਿਵੇਂ ਤੂੰ ਆਪਣੇ ਕੋਲ ਕੰਮ ਕਰਦੀ ਹੈ ਨਾ, ਇੱਦਾਂ ਹੀ ਇਹ ਵੀ ਆਪਣੇ ਕੋਲ ਕੰਮ ਕਰਦਾ ਸੀ।
ਬਾਵੇ ਵੀਰੇ, ਵੀਰੇ ਮੈਂ ਇੱਕ ਚੀਜ਼ ਪੁੱਛਣੀ ਸੀ ਤੁਹਾਨੂੰ।
ਹਾਂ ਪੁੱਛ।
ਵੀਰੇ ਮੈਂ ਇੱਥੇ ਦੇਖਦਾ ਵਾਂ, ਅੱਜ ਜਿਵੇਂ ਆਪਾਂ ਦੋ ਸੌ ਰੁਪਏ ਦਾ ਵੇਚਦੇ ਹਾਂ, ਇਹ ਆਪਾਂ ਨੂੰ ਕਿੰਨੇ ਦਾ ਆਉਂਦਾ?
ਤੂੰ ਉਹਦੇ ਤੋਂ ਕੀ ਲੈਣਾ, ਤੂੰ ਆਪਣਾ ਕੰਮ ਕਰ।
ਨਹੀਂ ਵੀਰੇ, ਉੱਦਾਂ ਹੀ ਪੁੱਛ ਰਿਹਾ ਕਿ ਜਿਵੇਂ ਆਪਣੀ ਦੁਕਾਨ ਖੋਲ੍ਹਣੀ ਹੋਵੇ ਤਾਂ ਵਿੱਚੋਂ ਕਿੰਨੇ ਪੈਸੇ ਬਚਦੇ ਆ?
ਦੁਕਾਨ ਖੋਲ੍ਹਣੀ ਹੈ? ਕੀ ਹੋ ਗਿਆ ਤੈਨੂੰ? ਉਹ ਇੱਦਾਂ ਦੇ ਸੁਪਨੇ ਲੈਣੇ ਛੱਡ ਦੇ, ਕੰਮ ਕਰ ਲੈ ਟੇਕੇ। ਪੰਜ ਹਜ਼ਾਰ ਤਨਖਾਹ ਵਾ, ਦੁਕਾਨ ਖੋਲ੍ਹਣੀ ਹੈ। ਦੁਕਾਨ ਖੋਲ੍ਹਣ ਲਈ ਨਾ ਪੱਚੀ ਤੀਹ ਲੱਖ ਚਾਹੀਦਾ।
ਵੀਰੇ ਮੈਂ ਤਾਂ ਉੱਦਾਂ ਹੀ ਪੁੱਛਿਆ ਸੀਗਾ ਜੀ, ਕਦੇ ਤਾਂ ਖੋਲ੍ਹੂੰਗਾ ਹੀ ਦੁਕਾਨ, ਸਾਰੀ ਉਮਰ ਨੌਕਰੀ ਥੋੜ੍ਹੀ ਕਰੂੰਗਾ ਜੀ।
ਉਹ ਤੂੰ ਨੌਕਰੀ ਕਰਨੀ ਆ, ਸੌਖਾ ਨਹੀਂ ਪਿਆ ਦੁਕਾਨ ਖੋਲ੍ਹਣਾ। ਕੰਮ ਕਰਨਾ ਕਰ, ਨਹੀਂ ਤਾਂ ਜਾ।
ਵੀਰੇ ਮੈਂ ਤਾਂ ਉੱਦਾਂ ਹੀ ਪਿਆਰ ਨਾਲ।
ਕੀ ਉਦਾਂ ਹੀ ਪੁੱਛ ਰਿਹਾ, ਕੰਮ ਕਰ ਆਪਣਾ। ਨਹੀਂ ਹੁੰਦਾ ਤਾਂ ਜਾ, ਕੋਈ ਨਹੀਂ, ਮੁੰਡਿਆਂ ਦੀ ਘਾਟ ਨਹੀਂ ਹੈਗੀ। ਔਕਾਤ ਦੇਖੀ ਹੈ?
ਔਕਾਤ ਦੇਖ ਕੇ ਗੱਲ ਕਰੀਦੀ ਆ, ਸੌਖੀ ਨਹੀਂ ਪਈ ਦੁਕਾਨ ਖੋਲਣੀ। ਸਾਰੀ ਉਮਰ ਵੀ ਪੈਸੇ ਜੋੜੇਗਾ ਨਾ ਤਾਂ ਵੀ ਨਹੀਂ ਖੋਲਣੀ ਦੁਕਾਨ।
ਵੀਰੇ, ਨਹੀਂ ਕੰਮ ਕਰਾਉਣਾ ਨਾ ਕਰਾਓ, ਮੈਂ ਕਿਤੇ ਹੋਰ ਕਰ ਲੂੰਗਾ, ਪਰ ਔਕਾਤ ਬਾਰੇ ਕਾਹਨੂੰ ਬੋਲਦੇ ਹੋ?
ਤੇ ਹੋਰ ਕੀ ਬੋਲੂੰਗਾ? ਔਕਾਤ ਬਾਰੇ ਬੋਲੂੰਗਾ। ਤੂੰ ਜਾ ਯਾਰ, ਮੈਂ ਆਪੇ ਕਰ ਲੂੰਗਾ ਕੰਮ। ਦੁਕਾਨ ਖੋਲਣੀ ਇਹਨੇ ਵੱਡੇ ਨੇ।
ਚੰਗਾ ਵੀਰੇ, ਸਤਿ ਸ਼੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਆ, ਹੁਣ ਤਾਂ ਤੂੰ ਜਾ ਰਿਹਾ, ਦੁਬਾਰਾ ਤੈਨੂੰ ਇੱਥੇ ਕੰਮ ਨਹੀਂ ਮਿਲਣਾ, ਧੱਕੇ ਹੀ ਖਾਏਂਗਾ। ਨਾਲੇ ਜੇ ਨੌਕਰੀ ਕਰਨੀ ਹੁੰਦੀ ਹੈ ਨਾ ਤਾਂ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ, ਔਕਾਤ ਤੋਂ ਵੱਧ ਸੁਪਨੇ ਨਹੀਂ ਦੇਖੀਦੇ। ਜਾਤ ਦੀ ਕੋੜ ਕਿਰਲੀ, ਸ਼ਤੀਰੀਆਂ ਨੂੰ ਜੱਫੇ। ਸਿਮਰਨ, ਮੈਨੂੰ ਨਹੀਂ ਪਤਾ ਸੀ ਕਿ ਮੇਰੀਆਂ ਕਈਆਂ ਗੱਲਾਂ ਉਹ ਦਿਲ 'ਚ ਐਦਾਂ ਬਿਠਾ ਲੂਗਾ। ਦੇਖ, ਇੱਥੇ ਕਈ ਆਏ ਕਈ ਗਏ, ਪਰ ਕੋਈ ਐਦਾਂ ਨਹੀਂ ਮੁੜਿਆ ਜਿੱਦਾਂ ਉਹ ਆ ਕੇ ਮੁੜਿਆ ਅੱਜ। ਸਿਮਰਨ, ਮੈਨੂੰ ਨਹੀਂ ਪਤਾ ਕਿ ਗੁੱਸੇ 'ਚ ਮੇਰੇ ਤੋਂ ਕੀ ਮਾੜਾ ਚੰਗਾ ਬੋਲਿਆ ਗਿਆ ਤੇ ਕਿਹੜੀ ਗੱਲ ਉਹਦੇ ਦਿਲ ਨੂੰ ਲੱਗ ਗਈ। ਕਈ ਲੋਕ ਇਹਨੂੰ ਨੈਗੇਟਿਵ ਲੈ ਲੈਂਦੇ ਆ, ਪਰ ਉਹਨੇ ਪੋਜ਼ਿਟਿਵ ਲਿਆ ਤੇ ਇਹ ਉਸ ਗੱਲ ਦਾ ਨਤੀਜਾ ਵਾ ਤੇ ਉਹਨੇ ਕੁਝ ਬਣ ਕੇ ਦਿਖਾਇਆ। ਮੈਨੂੰ ਨਾ ਅੱਜ ਬਹੁਤ ਖੁਸ਼ੀ ਹੋਈ ਆ ਜਦੋਂ ਉਹ ਦੁਬਾਰਾ ਇੱਥੇ ਮੁੜ ਕੇ ਆਇਆ ਤੇ ਮੈਂ ਉਸ ਦੀ ਸ਼ਾਪ ਤੇ ਜ਼ਰੂਰ ਜਾਊਂਗਾ, ਜੇ ਹੋ ਸਕਿਆ ਤਾਂ ਤੈਨੂੰ ਵੀ ਲੈ ਕੇ ਜਾਊਂਗਾ।
ਵੀਰੇ, ਤੁਹਾਡੀਆਂ ਸਾਰੀਆਂ ਗੱਲਾਂ ਸੁਣ ਕੇ ਨਾ ਮੈਨੂੰ ਇੱਕ ਗੱਲ ਦੀ ਤਾਂ ਸਮਝ ਆ ਗਈ ਆ ਕਿ ਜੇ ਬੰਦਾ ਕੁਝ ਠਾਣ ਲਵੇ ਨਾ ਤਾਂ ਉਹ ਕੁਛ ਵੀ ਬਣ ਸਕਦਾ, ਬਸ ਉਹ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ।
ਸਹੀ ਕਹਿ ਰਹੀ ਹੈ ਸਿਮਰਨ।
ਜੇ ਜ਼ਿੰਦਗੀ 'ਚ ਠੋਕਰ ਵੱਜਦੀ ਹੈ ਤਾਂ ਉੱਠ ਕੇ ਚੱਲਣਾ ਸਿੱਖੋ। ਜੇ ਤੁਹਾਡੀ ਮਿਹਨਤ ਅਤੇ ਨੀਅਤ ਸੱਚੀ ਹੈ ਤਾਂ ਤੁਸੀਂ ਹਮੇਸ਼ਾ ਕਾਮਯਾਬ ਹੋਵੋਗੇ। ਬਸ ਪਰਮਾਤਮਾ 'ਤੇ ਵਿਸ਼ਵਾਸ ਰੱਖੋ।